ਹਾਂਜੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਸਤ ਦੇ ਸੰਬੰਧ ਵਿੱਚ ਵੀ ਮਾਨ ਮਹਾਨਗਰ ਕੀਰਤਨ ਗੁਰਦਾਰਾ ਰਿਵਰਸਾਡ ਤੇ ਇੱਥੇ ਆਪਾਂ ਇਹ ਸਵਾਲ ਲਾਈ ਹੋਏ ਜਿਨ੍ਹਾਂ ਨੇ ਤੇ ਆਪਾਂ ਇਹਨਾਂ ਦੇ ਕੋਲੋਂ ਸੇਵਾ ਬਾਰੇ ਪੁੱਛਦੇ ਹਾਂ ਜੀ ਹਾਂਜੀ ਭਾਈ ਸਾਹਿਬ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਅੱਜ ਗੁਰੂਪੁਰਬ ਤੇ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਐ ਸਕੂਰਪੁਰਪ ਤੇ ਤੀਮਾ ਨਗਰ ਕੀਰਤਨ ਜੋ ਅੱਜ ਸਜਾਇਆ ਜਾ ਰਿਹਾ ਹੈ ਔਰ ਤੇ ਬਹੁਤ ਜ਼ਿਆਦਾ ਇਕੱਠ ਸੰਗਤਾਂ ਦਾ ਬਹੁਤ ਹੀ ਯੁਵਾਦ ਦੇ ਵਿੱਚ ਜੋਸ਼ ਆ ਸਾਰੇ ਨਾਲ ਮੇਰੇ ਯੂਪੀ ਦੀਆਂ ਸੰਗਤਾਂ ਤੇ ਪੰਜਾਬ ਦੀਆਂ ਸੰਗਤਾਂ ਮਿਲ ਕੇ ਅਸੀਂ ਸੇਵਾ ਕਰ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਹੀ ਫਿਰ ਦੁਬਾਰਾ ਗੁਰੂਪੁਰਪ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਮੈਂ ਭਾਈ ਸਾਹਿਬ ਸੰਦਰ ਸਿੰਘ ਨੂੰ ਕਾਂਗਾ ਕੀ ਉਹ ਵੀ ਕੋਈ ਹਾਂਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂਜੀ ਜਿਹੜੀਆਂ ਸਿੱਖ ਸੰਗਤਾਂ ਆਈਆਂ ਨਗਰ ਕੀਰਤਨ ਦੇ ਬਹੁਤ ਬਹੁਤ ਧੰਨਵਾਦ ਆ ਜੀ ਤੇ ਪੂਰੇ ਜੋਰਾਂ ਸ਼ੋਰਾਂ ਤੇ ਆਪਣੇ ਮੁੰਡੇ ਸਹਿਯੋਗ ਕਰ ਰਹੇ ਆ ਲੰਗਰ ਦੇ ਵਿੱਚ ਤੇ ਬਹੁਤ ਸੰਗਤਾਂ ਦਾ ਧੰਨਵਾਦ ਆ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ